ਹਾਂਜੀ, ਅੱਜ ਲੈ ਕੇ ਆਏ ਜੀ ਆਪਾਂ ਆਲ ਓਵਰ ਸੂਟ ਅਲਪਾਈਨ ਦੇ। ਸਰਦੀ ਵਾਸਤੇ ਬੈਸਟ ਸੂਟ ਨੇ ਜੀ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣੇ ਡਿਜ਼ਾਈਨ ਨੇ। ਆਲ ਓਵਰ ਸੂਟ ਨੇ ਜੀ ਸਰਦੀ ਲਈ। ਅਲਪਾਈਨ ਕੱਪੜਾ ਹੈ, ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣੇ ਡਿਜ਼ਾਈਨ ਨੇ। 5 ਮੀਟਰ ਕੱਟ ਹੈ ਜੀ ਪੂਰੀ ਆਲ ਓਵਰ ਦੇ ਵਿੱਚ। ਲਓ, ਡਿਜ਼ਾਈਨ ਚੈੱਕ ਕਰੀ ਚਲੋ। ਆਫਰ ਦੇ ਵਿੱਚ ਲੈ ਕੇ ਆਏ ਜੀ ਆਪਾਂ। ਇਹ ਬਾਜ਼ਾਰ ਦੇ ਵਿੱਚ ਵਿਕ ਰਿਹਾ 550 ਰੁਪਿਆ, ਆਪਾਂ ਨੇ ਆਫਰ ਦੇ ਵਿੱਚ ਰੇਟ ਰੱਖਿਆ ਤਾਂ 450 ਰੁਪਿਆ। ਸ਼ਿਪਿੰਗ ਚਾਰਜਿਸ ਫ੍ਰੀ ਰਹੂ ਜੀ, ਸ਼ਿਪਿੰਗ ਨਹੀਂ ਲੱਗਦੀ। 450 ਰੁਪਏ ਦੇ ਵਿੱਚ ਹੀ ਘਰੇ ਪਹੁੰਚ ਜੂ ਤੁਹਾਡੇ। ਡਿਜ਼ਾਈਨ ਚੈੱਕ ਕਰੀ ਚਲੋ, ਸਕਰੀਨਸ਼ਾਟ ਲਈ ਚਲੋ ਜੀ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇ, ਬਰੀਕ ਬੂਟੀ ਦੇ ਡਿਜ਼ਾਈਨ ਨੇ ਸਾਰੇ। ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਚਲੋ। ਨੇੜੇ ਕਰਕੇ ਦਿਖਾ ਦਿਓ ਵੀਰੇ ਬੂਟੀ। ਬਹੁਤ ਸੋਹਣਾ ਕੱਪੜਾ ਹੈ, ਸਟੱਫ ਬਹੁਤ ਸੋਹਣਾ ਰਹੂਗਾ। ਲਓ ਜੀ, ਸੋਲੋ ਦੇ ਵਿੱਚ ਡਿਜ਼ਾਈਨ ਨੇ, ਕੱਪੜਾ ਬੈਸਟ ਹੈ ਪੂਰਾ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। WhatsApp number ਉੱਪਰ ਮੈਂਸ਼ਨ ਹੈ ਜੀ ਆਪਣਾ, ਸਕਰੀਨਸ਼ਾਟ ਲੈ ਕੇ ਭੇਜੋ ਜਲਦੀ। 450 ਰੁਪਏ ਦੇ ਵਿੱਚ ਘਰੇ ਪਹੁੰਚ ਜੂ ਜੀ, ਸ਼ਿਪਿੰਗ ਚਾਰਜਿਸ ਕੋਈ ਨਹੀਂ ਹੈਗਾ। ਲਓ ਜੀ, ਪੂਰਾ ਟੌਪ ਦਾ ਕੱਪੜਾ ਜੀ, ਬੁਰ ਵਗੈਰਾ ਨਹੀਂ ਹੁੰਦਾ, ਰੰਗ ਪੱਕਾ ਇਹਦਾ ਪੂਰਾ। ਸੋਲੋ ਆਰਟੀਕਲ ਨੇ, ਪੂਰਾ ਸੋਹਣਾ ਕੱਪੜਾ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਮਿਲੂਗਾ ਤੁਹਾਨੂੰ ਤੁਹਾਡੀ ਆਪਣੀ ਦੁਕਾਨ ਤੇ, ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭੀਖੀ। ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਨੇ ਸਾਰੇ, ਬਰੀਕ ਬੂਟੀ ਦੇ ਡਿਜ਼ਾਈਨ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਲਓ ਜੀ, ਲਾਸਟ ਕਲਰ ਇਹ ਹੈ।